ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਮਾਰਨਿੰਗ ਦਾ ਟਾਈਮ ਆ ਤੇ ਅੱਜ ਬਲੌਗ ਦੀ ਸ਼ੁਰੂਆਤ ਕੀਤੀ ਹੈ ਕਿਚਨ ਤੋਂ। ਅੱਜ ਜੀ ਰੱਖੜੀਆਂ ਵਾਲਾ ਦਿਨ ਆ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੈਪੀ ਰੱਖੜੀ ਜੀ। ਤੇ ਇੱਥੇ ਮੈਂ ਬਣਾ ਰਹੀ ਹਾਂ ਮਿਕਸ ਵੈਜੀਟੇਬਲ ਤੇ ਵਿੱਚ ਉਬਲੇ ਹੋਏ ਆਲੂ ਪਾ ਕੇ ਬ੍ਰੈਡ ਵਾਲੇ ਪਕੌੜੇ। ਤੇ ਅੱਜ ਮੈਂ ਰੈਸਪੀ ਤਾਂ ਨਹੀਂ ਸ਼ੇਅਰ ਕਰੂੰਗੀ ਕਿਉਂਕਿ ਤੁਹਾਨੂੰ ਪਤਾ ਰੱਖੜੀਆਂ ਵਾਲਾ ਦਿਨ ਕਿੰਨਾ ਬਿਜ਼ੀ ਹੁੰਦਾ। ਤੇ ਜਦੋਂ ਕਦੇ ਵੀ ਨੈਕਸਟ ਟਾਈਮ ਮੈਂ ਪਕੌੜੇ ਬਣਾਏ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਬਹੁਤ ਯੰਮੀ ਬਣਦੇ ਨੇ, ਟੇਸਟੀ ਬਣਦੇ ਨੇ ਬ੍ਰੈਡ ਰੋਲ ਮਿਕਸ ਸਬਜ਼ੀਆਂ ਪਾ ਕੇ। ਤੇ ਲਓ ਜੀ, ਰੱਖੜੀ ਦੀ ਸ਼ੁਰੂਆਤ ਕੀਤੀ ਆ ਸੀਰਤ ਨੇ। ਸਵੇਰੇ ਸਵੇਰੇ ਸਭ ਤੋਂ ਪਹਿਲਾਂ ਰੱਖੜੀ ਹਰਸ਼ ਦੇ ਸੀਰਤ ਨੇ ਬੰਨੀ ਤੇ ਇੱਥੇ ਸੀਰਤ ਰੱਖੜੀ ਬੰਨ੍ਹ ਰਹੀ ਆ ਹਰਸ਼ ਦੇ। ਤੇ ਫਿਰ ਦੀਦੀ ਉਹਨਾਂ ਨੇ ਆਉਣਾ, ਮੇਰੀਆਂ ਨਣਦਾਂ ਨੇ, ਤੇ ਉਹਨਾਂ ਤੋਂ ਰੱਖੜੀ ਬਣਾ ਕੇ ਫਿਰ ਮੈਂ ਪੇਕੇ ਜਾਣਾ। ਇਸ ਕਰਕੇ ਅੱਜ ਦਾ ਦਿਨ ਬਹੁਤ ਬਿਜ਼ੀ ਹੁੰਦਾ ਹੈ ਨਾ ਸਾਰਿਆਂ ਲਈ। ਪਹਿਲਾਂ ਆਪਣੀਆਂ ਨਣਦਾਂ ਨੇ, ਭੈਣਾਂ ਨੇ ਆਉਣਾ ਹੁੰਦਾ ਰੱਖੜੀ ਲੈ ਕੇ, ਫਿਰ ਆਪਾਂ ਪੇਕੇ ਜਾਣਾ ਹੁੰਦਾ। ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੀ ਹੋਣਾ ਹੈ ਨਾ ਕਿਵੇਂ ਆਪਾਂ ਐਡਜਸਟਮੈਂਟ ਕਰਦੇ ਹਾਂ, ਵੀ ਟਾਈਮ ਟੇਬਲ ਬਣਾਉਂਦੇ ਹਾਂ ਹੈ ਨਾ, ਵੀ ਸਾਰਿਆਂ ਦਾ ਹੀ ਤਿਉਹਾਰ ਹੁੰਦਾ, ਸਭ ਨੇ ਹੀ ਜਾਣਾ ਹੁੰਦਾ ਕਿ ਕੁੜੀਆਂ ਨੇ ਪੇਕੇ ਆਉਣਾ ਹੁੰਦਾ, ਨੂੰਹਾਂ ਨੇ ਪੇਕੇ ਜਾਣਾ ਹੁੰਦਾ ਹੈ ਨਾ। ਇਹ ਸਾਰਾ ਇੱਕ ਟਾਈਮ ਟੇਬਲ ਬਣਾ ਕੇ ਐਡਜਸਟਮੈਂਟ ਆਉਂਦੀ ਹੈ। ਇਹ ਸਾਂਝਾ ਤਿਉਹਾਰ ਆ, ਇਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਦੇਖਣਾ ਪੈਂਦਾ ਹੈ ਨਾ ਕਿ ਭੈਣਾਂ ਤੋਂ ਰੱਖੜੀਆਂ ਬਣਾਉਣੀਆਂ ਵੀ ਹੁੰਦੀਆਂ ਅਤੇ ਆਪਾਂ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਣ ਵੀ ਜਾਣਾ ਹੁੰਦਾ ਹੈ ਨਾ। ਇਸ ਕਰਕੇ ਇਹ ਦਿਨ ਬਹੁਤ ਬਿਜ਼ੀ ਹੁੰਦਾ ਅਤੇ ਵਾਹਿਗੁਰੂ ਸਭ ਦੀ ਜ਼ਿੰਦਗੀ 'ਚ ਖੁਸ਼ੀਆਂ ਨਾਲ ਦਿਨ ਆਉਂਦੇ ਰਹਿਣ। ਲਓ ਜੀ, ਪਹੁੰਚ ਗਏ ਪੇਕੇ ਪਿੰਡ, ਪੇਕੇ ਪਿੰਡ ਦੀਆਂ ਗਲੀਆਂ।
ਨਿਕਲ ਜਾਓ।
ਤੇ ਵੀਡੀਓ ਨੂੰ ਇੰਜੋਏ ਕਰਿਓ ਜੀ।
ਨਹੀਂ ਨਿਕਲਣੀ। ਕਹਿੰਦਾ ਨਾ ਕੱਢ ਛੱਡੀ ਨਾ ਕਿਸੇ ਨੂੰ। ਆਏ ਸਰਬਜੋਤ ਸਿੰਘ ਆ ਗਿਆ।
ਚਲੋ ਜੀ, ਹੁਣ ਤੁਸੀਂ ਵੀਡੀਓ ਨੂੰ ਇੰਜੋਏ ਕਰਿਓ ਤੇ ਪਲੀਜ਼ ਫੁੱਲ ਵਾਚ ਕਰਿਓ। ਜਿਹੜੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ।
ਸਤਿ ਸ਼੍ਰੀ ਅਕਾਲ।
ਜਪਜੋਤ
ਹੈਂ,
ਉਧਰ ਜਾਣਾ।
ਉਧਰ ਚੱਲੀਏ, ਚਲੋ ਚਲੋ।
ਉਧਰ ਚੱਲਣਾ, ਚਲੋ।
ਆਓ ਦੱਸੋ ਛੇਤੀ।
ਕਿੱਥੇ ਬਹਿਣਾ?
ਰੱਖੜੀ ਬੰਨ੍ਹ ਲਈ ਜਪਜੋਤ?
ਬੂਆ ਅੰਦਰ ਬੂਆ ਹੈਗੀ ਆ।
ਹਾਂਜੀ। ਅੱਛਾ, ਦੂਜੀ ਬੂਆ ਵੀ ਆਈ ਆ।
ਅੱਛਾ, ਬੂਆ ਵੀ ਆਈ ਆ ਅੰਦਰ ਕਹਿੰਦਾ।
ਹੋਰ ਕੌਣ ਆਇਆ?
ਹਾਂ, ਕਹਿੰਦਾ ਬੂਆ ਆਈ ਆ ਅੰਦਰ।
ਹੋਰ ਕੌਣ ਆਇਆ?
ਹਾਂ,
ਹੋਰ ਦੱਸ ਕੌਣ ਆਇਆ? ਅੰਦਰ ਕੌਣ ਬੈਠੇ ਆ? ਮਾਮੀ ਸਤਿ ਸ਼੍ਰੀ ਅਕਾਲ।
ਕਹਿੰਦਾ ਅੰਦਰ ਆ ਜਾਓ।
ਹੁਣ ਪੂਰਾ ਅੰਦਰ ਲੈ ਹਾਈ ਜਸਵੰਤ।
ਅਰੇ ਵਾਹ, ਅਰੇ ਵਾਹ,
ਆਪੀ ਕਿਵੇਂ ਖੇਲੀਦਾ ਇਹ?
ਫਿਸਲ ਲੈਂਦਾ।
ਲੈ ਉਹ
ਉਹ ਹੱਥ ਹਟਾਉਂਦਾ।
ਚਲੋ ਆ ਜਾਓ ਹੁਣ ਅੰਦਰ ਬਿਠਾ ਕੇ ਚਾਹ ਪਿਲਾ ਲਈ।
ਫੁੱਫੜ ਜੀ ਕਿੱਥੇ?
ਚਲੋ ਅੰਦਰ ਆ ਜਾਓ। ਫੁੱਫੜ ਜੀ ਕਿੱਥੇ ਨੇ?
ਫੁੱਫੜ ਜੀ ਕਿੱਥੇ ਆ?
ਚਲੋ ਆ ਜਾਓ ਬਾਈ।
ਚਲ ਆ ਜਾ।
ਹਾਂ, ਮੈਨੂੰ ਬੜੀ ਛੇਤੀ ਕਹਿੰਦਾ ਆ ਜਾ ਅੰਦਰ ਬੂਆ।
ਅੱਛਾ।
ਗਗਨ ਫੇਰ ਹਟਦੀ ਨਹੀਂ।
ਆ ਤਾਂ ਮਾਮਾ ਸੇਮ ਨਹੀਂ ਲੱਗ ਰਿਹਾ ਵੈਸੇ, ਸੇਮ ਨਹੀਂ ਲੱਗ ਰਿਹਾ।
ਸੇਵ ਕਰੀ ਜਾਂਦੀ ਆ।
ਆ ਜਪ ਜੋ ਦੇਖੋ ਉੱਧਰ।
ਫੋਟੋ ਖਿਚਾ ਲੈ।
ਹਾਈ, ਕਿਹੋ ਜਿਹਾ
ਆ ਜਾ ਮੇਰੀ ਗੋਦੀ 'ਚ ਆ ਜਾ। ਜਪ ਜੋਤ, ਆ ਦੇਖੀ ਕੀ ਬਣਿਆ। ਜਪ ਜੋਤ, ਜਪ ਜੋਤ, ਆ ਕੀ ਆ?
ਐਵੇਂ ਕਰ ਲੈ, ਐਵੇਂ।
ਜਪ ਜੋਤ, ਜਪ ਜੋਤ, ਆ ਕੀ ਬਣਿਆ?
ਆਪਾਂ ਫੋਟੋ ਮੈਂ ਝਾਕ ਕਰਾਂ, ਮੈਂ ਝਾਕ ਕਰਦੀ ਆ। ਜਪ ਏ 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 ਏ।
ਜਪ ਜੋਤ, ਆ ਕੀ ਆ?
ਅਸਲ ਚ ਕੀ ਆ? ਕੀ ਆ?
ਮਾਮੀ।
ਹੈ? ਹੋਰ ਕੀ ਆ?
ਮਾਮੀ, ਲੱਤਾਂ ਥੋੜੀਆਂ ਜਿਹੇ ਨਾਲ।
ਪੈਸੇ ਵੀ ਆ? ਪੈਸੇ ਹੈਗੇ?
ਥੋੜਾ ਜਿਹਾ ਹੁਣ ਰੱਖੜੀ ਵੱਲ ਦੇਖੋ। ਇੱਕ ਵਾਰ ਚੈੱਕ ਕਰ ਲਓ।
ਇੱਧਰ ਵੀ ਵੇਖ ਲਓ।
ਮਾਮੀ।
ਉਹ ਨਾ ਵੀ ਸਾਰੇ ਪਾਸੇ। ਹਾਂ, ਗਗਨ ਦੀਦੀ ਕਿਹੜੀ ਹੈ? ਗਗਨ।
ਫੁੱਫੜ ਕਿੱਥੇ ਫੁੱਫੜ?
ਗਗਨ। ਅੱਛਾ, ਫੁੱਫੜ ਕਿੱਥੇ? ਫੁੱਫੜ ਗਗਨ ਉਹ ਆ।
ਫੁੱਫੜ ਜੀ।
ਫੁੱਫੜ ਜੀ।
ਆ ਕੌਣ ਹੈ?
ਆ ਗਗਨ ਆ।
ਆ ਕੌਣ ਹੈ? ਇਹ ਕੌਣ ਹੈ?
ਨਹੀਂ, ਹੁਣ ਲਾਓ ਝੁਮਕੇ ਨੂੰ ਹੱਥ।
ਹਾਂਜੀ।
ਹੈਂ?
ਇਹਦਾ ਕੀ ਨਾਮ?
ਗਗਨ, ਮੈਨੂੰ ਗਗਨ।
ਗਗਨ ਤਾਂ ਉਹ ਆ।
ਨਹੀਂ ਆ ਗਿਆ ਉਹਦਾ ਹੱਥ ਵੀਡੀਓ ਦਾ।
ਵੀਡੀਓ ਦਾ ਗਾਣੇ ਲਾਉਣਾ।
ਕੀ ਆ ਗਿਆ? ਨਹੀਂ।
ਜਪਜੋਤ।
ਜਪਜੋਤ। ਓ ਚੀਜੀ ਜਪਜੋਤ ਕੌਰ ਨੋਨੀ। ਵਾਓ।
ਜਾਂ ਮਾਚੀ ਬਣਾ ਦੇ।
ਵੀਡੀਓ ਫਿਰ ਫੋਟੋ।
ਕਿੰਨੀ ਗੰਦੀ ਹੋ ਗਈ। ਆਪਾਂ ਇੱਦਾਂ ਹੀ ਗੱਲ ਕਰੋ ਨਾ ਥੋੜਾ ਜਿਹਾ, ਇੱਦਾਂ ਹੀ ਮਤਲਬ ਲੱਗੇ ਸ਼ਾਰਟ ਦੇ ਵਿੱਚ। ਹਰਸ਼, ਤੂੰ ਵੀ ਸਾਡੇ ਵੱਲ ਦੇਖ ਥੋੜਾ ਜਿਹਾ।
ਦੇਖਦੇ।
ਚੀਜੀ।
ਅਗਰ ਫੋਟੋ ਬੜੀ ਸੋਹਣੀ ਆਈਆਂ ਹਨਾ।
ਜਬ ਜੋਤ ਉਧਰ ਲਈ ਕਰਕੇ ਹੁਣ ਜਿਹੜੀ ਅੱਗੇ ਆਉਣੀ ਆ।
ਵੈਸੇ ਇੱਕ ਗੱਲ ਕਹਾਂ, ਆਹ ਥਾਰ ਨੇ ਬਲੈਰੋ ਦਾ ਸਫਾ।
ਕਹਿੰਦੇ
ਉਹ ਦੇਖੋ।
ਆਹ ਥਾਰ ਨੇ ਸਕਾਰਪੀਓ ਐਨ ਦੀ ਸੇਲ ਰੋਡ ਦੇਣੀ ਆ।
ਹਾਂ, ਬਲੈਰੋ ਦਾ।
ਹੁਣ ਤੁਹਾਨੂੰ ਥਾਰ ਥਾਰ ਦੇਖਣੀ ਇੱਕ ਵਾਰੀ।
ਇੱਥੇ ਨਿਊਜ਼ੀਲੈਂਡ ਤੋਂ ਮੇਰੀ ਭਤੀਜੀ ਦੀ ਵੀਡੀਓ ਕਾਲ ਆਈ ਹੋਈ ਆ। ਪਹਿਲੀ ਰੱਖੜੀ ਆ ਕਿ ਉਹ ਸਾਡੇ ਤੋਂ ਦੂਰ ਆ ਤੇ ਫਿਰ ਹਨਾ ਮਿਸ ਕਰਦਾ ਬੱਚਾ ਤੇ ਅਸੀਂ ਵੀ ਮਿਸ ਕਰਦੇ ਹਾਂ। Miss you Jasdeep, love you.
ਜੀ ਆ ਬਣਾਉਣਾ।
Mix ਸਬਜ਼ੀ ਪਨੀਰ ਵਾਲੀ। ਇਹ 'ਚ ਕੀ ਆ?
ਕੱਟਣਾ ਕਾਹਦੇ ਚ ਮਾਸੀ ਸਲਾਦ?
ਸ਼ਾਹੀ ਪਨੀਰ।
ਇਹ 'ਚ ਹੀ ਨਾ ਕੱਟ ਲਾ।
ਇਹ 'ਚ ਪਾਉਣਾ ਕੁਛ?
ਇਹ 'ਚ ਕੁੰਡੀ ਪਾਉਣੀ ਆ। ਇਹਦੇ ਚ ਕੱਢ ਲੈਂਦੇ ਆ ਨਾ ਇੱਥੇ।
ਚਲ।
ਬਣਾ ਲਈ। ਓਏ ਵੇਖਾਂ, ਮੈਂ ਵੀ ਦੇਖਿਆ ਕੁਛ ਕੀਤਾ ਨਹੀਂ।
ਨਿਰਪਾਲ ਗਿਆ ਸੀ ਕਿਸੇ ਦੇਸ਼ 'ਚ ਹੁਣੇ। ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਪਲੀਜ਼ ਲਾਈਕ ਵੀ ਕਰਿਓ ਵੀਡੀਓ ਨੂੰ, ਸ਼ੇਅਰ ਵੀ ਕਰਿਓ ਤੇ ਜਿਹੜੇ ਨਿਊ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।